ਲੜਦਾ ਰਹਿੰਦਾ?
ਲੜਦਾ ਰਹਿੰਦਾ ਬਾਪੂ ਤੋਂ।
ਕਿਉਂ?
ਨਾ ਜੀ, ਵੈਸੇ ਮਾਂ-ਬਾਪ ਇਕੱਲੇ ਰਹਿ ਜਾਂਦੇ ਨੇ, ਪੁੱਤ ਉੱਥੇ ਕੰਮ ਕਰਦੇ ਰਹਿੰਦੇ ਨੇ, ਉਹਨਾਂ ਨੂੰ ਵੀ ਉੱਥੇ ਚੱਜ ਦੀ ਕੋਈ ਨੌਕਰੀ ਨਹੀਂ ਮਿਲਦੀ।
ਇਹ ਭਾਈ ਮੈਂ ਨਾ ਦੁਬਾਰਾ ਕਰਦਾ ਫੋਨ, ਮੈਂ ਨਾ ਕਿਤੇ ਬੀਜੀ ਦਾ ਮੂਵੀ ਜੀ ਬਣਾ ਰਹੇ ਤੇ ਪਿੰਡ ਵਾਲੇ, ਉਹਨਾਂ ਕਰਕੇ ਮੈਂ ਖੜਿਆ ਤੇ ਮੈਂ ਕਰਦਾ ਹੁਣ।
ਵੱਡੇ ਹੋ ਕੇ ਕੀ ਦਵਾਣਾ ਛੋਟੀ ਭੈਣ?
ਫੋਨ।
ਕਿਹੜਾ ਫੋਨ ਦਵਾਈ?
ਵੀਵੋ ਦਾ।
ਸਾਡੇ ਪਹਿਲੇ ਉਹਦੇ ਵਿੱਚ ਤੇ ਹੁਣ ਨਹੀਂ ਕੋਈ ਕਰਦਾ ਹੈਗਾ ਇਹ ਜਿਹੇ ਗਾਣੇ ਗਾਣੇ, ਹੁਣ ਤਾਂ ਸਿੱਧੇ ਚੱਲਦੇ ਆ। ਹੁਣ ਨੀ।
ਕਿਹੜੇ ਚੱਲਦੇ ਨੇ ਹੁਣ ਸਿੱਧੇ?
ਬੰਬੀਆ ਬੋਲੇ ਦੁਨੀਆ ਵੇਖ ਵੇਖ ਡਰਦੀ, ਜੜਦੀ ਮੱਛਰ ਡਬਲਿਊ ਵਰਗੀ, ਚਾਹੇ ਗਰਮੀ ਚਾਹੇ ਸਰਦੀ, ਇੱਕ ਚੱਬਦਾ ਛੋਲੇ ਨੀ ਬੰਬੀਆ ਬੋਲੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੋਤਮਨੀ ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਸ਼ੋਅ ਪਿੰਡੋ ਪਿੰਡ। ਅੱਜ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਚਮਾਰਹੇੜੀ ਵਿਖੇ। ਗੱਲਬਾਤ ਕਰਾਵਾਂਗੇ ਬੱਚਿਆਂ ਨਾਲ, ਬਜ਼ੁਰਗਾਂ ਨਾਲ ਤੇ ਪੁੱਛਾਂਗੇ ਵੀ ਅੱਜ ਕੱਲ੍ਹ ਪਿੰਡਾਂ 'ਚ ਚੱਲ ਕੀ ਰਿਹਾ ਹੈ ਤੇ ਬੀਬੀਆਂ ਕਿਵੇਂ ਚੁਗਲੀਆਂ ਕਰਦੀਆਂ। ਆਓ ਫਿਰ ਚੱਲਦੇ ਹਾਂ ਲੈ ਕੇ ਤੁਹਾਨੂੰ ਪਿੰਡ ਚਮਾਰਹੇੜੀ ਵਿਖੇ। ਆਜੋ। ਆਂਟੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਹੈ ਜੀ?
ਅਮਰਜੀਤ ਕੌਰ।
ਅਮਰਜੀਤ ਕੌਰ।
ਅਮਰਜੀਤ ਕੌਰ।
ਅਮਰਜੀਤ ਕੌਰ। ਅੱਛਾ, ਆ ਪਾਥੀਆਂ ਪਰ ਕਰ ਰਹੇ ਹੋ ਹੈਂ?
ਹਾਂ ਵੀਰੇ, ਪਾਥੀਆਂ ਕਰ ਰਹੇ हैं।
ਇਹ ਕਿਹੜੇ ਕਿਹੜੇ ਕੰਮਾਂ ਲਈ ਇਹ ਹੁੰਦੀ ਹੈ ਹਨਾ?
हाँ तो जी, ਮਰੇ में भी ਹੁੰਦੇ ਹੈ ਜਾਂ ਗਿਰੇ में भी ਹੁੰਦੇ ਆ, ਦੁੱਖ ਸੁੱਖ में ਸਾਰੇ ਹੁੰਦੇ ਆ ਪਾਥੀਆਂ ਇਹ।
ਦੁੱਖ ਸੁੱਖ ਮੇ ਹੁੰਦੀ ਆ।
ਹਾਂ ਜੀ, ਰੋਟੀ ਬਣਾ ਲੈਂਦੇ ਆ, ਸਾਗ ਬਣਾ ਦਿੰਦੇ ਆ, ਹੈਂ? ਰੋਟੀ ਬਣਾ ਦਿੰਦੇ ਆ। ਬਸ ਵੀਰੇ।
ਆਂਟੀ, ਬਾਪੂ ਨਾਲ ਪਿਆਰ ਕਿੰਨਾ ਕੁ ਹੈ?
ਬਾਪੂ ਤਾਂ ਲੜਦਾ ਰਹਿੰਦਾ।
ਕੀ? ਬਾਪੂ ਲੜਦਾ ਰਹਿੰਦਾ?
ਲੜਦਾ ਰਹਿੰਦਾ ਬਾਪੂ ਤੋਂ।
ਕਿਉਂ ਕਿਉਂ?
ਵੀਰੇ ਮੈਂ ਕੰਮ ਜ਼ਿਆਦਾ ਕਰਦੀ ਆ।
ਕੰਮ ਜ਼ਿਆਦਾ ਕਰਦੀ ਆ। ਅੱਛਾ।
ਹਾਂ।
ਆਂਟੀ ਜੀ, ਵੈਸੇ ਲੜਾਈ ਹੋਣੀ ਜ਼ਰੂਰੀ ਹੈ ਨਾ?
ਇਹ ਵੀਰੇ ਤਿੰਨ ਮੁੰਡੇ ਵਿਆਹੇ, ਤਿੰਨੇ ਦੂਰ।
ਹਾਂ, ਹਾਂ,
ਆਪਾਂ ਕਰ ਰਹੇ ਹਾਂ, ਰਖਾ ਰਹੇ ਹਾਂ ਦੋਏ ਜੀ। ਹਾਂ ਵੈਸੇ ਹਾਂ ਵੀਰੇ, ਹਾਂ।
ਇਹ ਪਿਆਰ ਬਣਿਆ ਰਹਿਣਾ ਚਾਹੀਦਾ। ਤਾਂ ਹੀ ਮਤਲਬ ਡੋਰ ਚੱਲਦੀ ਹੈ ਰਿਸ਼ਤੇ ਦੀ, ਹੈ ਨਾ?
ਹਾਂ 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 ਵੀਰੇ, ਹਾਂ।
ਪਿਆਰ ਦੇ ਨਾਲ।
ਹਾਂ ਜੀ।
ਅੱਛਾ ਆਂਟੀ ਜੀ, ਜਦੋਂ ਲੋਹੜੀ ਆਉਂਦੀ ਹੈ, ਕੋਈ ਕੋਈ ਤਿਉਹਾਰ ਆਉਂਦਾ ਹੈ ਨਾ, ਵੀ ਜਿਵੇਂ ਲੋਹੜੀ ਤੇ ਪਾਥੀਆਂ ਦੀ ਲੋੜ ਪੈਂਦੀ ਹੈ, ਹੈ ਨਾ, ਇਦਾਂ ਦੇ ਤਿਉਹਾਰ ਆਉਂਦੇ ਨੇ, ਤਾਂ ਦੱਸਿਓ ਸੱਚੀ ਵੀ ਹੈ ਨਾ ਵੀ ਉਸ ਟਾਈਮ ਤੇ ਇਹ ਚੀਜ਼ਾਂ ਦੀ ਲੋੜ ਪੈਂਦੀ ਹੈ ਲੋਕਾਂ ਨੂੰ, ਹੈ ਨਾ?
ਹਾਂਜੀ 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 ਹਾਂਜੀ। ਹਾਂ, ਲੋੜ ਪੈਂਦੀ, ਹਾਂ ਪੈਂਦੀ ਹੈ, ਹਾਂ ਪੈਂਦੀ ਹੈ।
ਤੇ ਉਵੇਂ ਆਪਾਂ ਨੂੰ ਕਿਉਂ ਨਹੀਂ ਅੱਜ ਕੱਲ੍ਹ ਲੋੜ ਪੈਂਦੀ? ਅੱਜ ਕੱਲ੍ਹ ਗੈਸ ਦੇ ਚੁੱਲ੍ਹੇ ਆ ਗਏ, ਸਾਰਾ ਕੁਝ ਆ ਗਿਆ, ਹੈ ਨਾ?
ਹਾਂ ਜੀ, ਹਾਂ ਜੀ।
ਇਹ ਕਿਉਂ ਚੀਜ਼ਾਂ ਹੋ ਰਹੀਆਂ ਨੇ?
ਇਹ ਤੀਵੀਆਂ ਪੱਥਣ ਕੀ ਮਾਰੀ ਕਰਦੀਆਂ। ਹੋਰ ਆ ਦੇਖ ਮੁੰਡਾ ਲੈ ਕੇ ਜਾ ਰਿਹਾ ਪਾਥੀਆਂ।
ਮੁੰਡਾ ਮਿਹਨਤੀ ਹੈ ਫਿਰ।
ਹਾਂ, ਯੋ ਘਰ ਮਾਂ ਰੋਟੀ ਪਕਾਵੇਗੀ। ਆਹੋ।
ਅੱਛਾ, ਆ ਮੁੰਡੇ ਲਈ ਫਿਰ ਦੇਖੀ ਕੋਈ ਉਹ ਵੀ ਵਿਆਹ ਵੀ ਵਾਸਤੇ ਕੁੜੀ?
ਹਾਂ। ਨਾ ਭਾਈ, ਵੇ ਨਹੀਂ ਦੇਖੀ।
ਹਾਂ
ਫਿਰ ਇਹ ਰੋਟੀ ਨਹੀਂ ਦਿੰਦੇ ਮਾਂ ਬਾਪਾ ਨੇ।
ਹਾਂ। ਅੱਛਾ, ਜਦੋਂ ਵਿਆਹ ਲਈ ਕੁੜੀ ਲੈ ਕੇ ਆਣੀ ਹੈ, ਕਿੱਦਾਂ ਹੀ ਲੈ ਕੇ ਆਣੀ ਹੈ ਆਂਟੀ ਨੇ?
ਹੈ ਸੋਹਣੀ ਲਿਆਣੀ ਕੁੜੀ ਜੋ ਰੋਟੀ ਪਾਣੀ ਮਾਂ ਬਾਪਾ ਨੇ ਦੇਵੇ, ਠੀਕ ਹੈ ਨਾ?
ਸੋਹਣੀ ਲਿਆਣੀ ਹੈ।
ਹਾਂ ਸੋਹਣੀ।
ਹੋਰ ਕੀ ਕੀ ਦੇਖੋਗੇ?
ਬਸ ਕੇ ਦੇਖਣਾ, ਆਪਣਾ ਘਰ ਘਰ ਕਿਉਂ ਕਬੀਲਦਾਰੀ ਦੇਖਣੀ ਹੈ ਔਰ।
ਅੱਜ ਕੱਲ ਪਤਾ ਕੀ ਹੁੰਦਾ ਵੀ ਚਲੋ ਵਿਆਹ ਤਾਂ ਕਰਾ ਦਿੰਦੇ ਨੇ ਬੱਚੇ ਦੇ, ਪਰ ਨਾ ਪਿੱਛੇ ਕੁੜੀਆਂ ਬੜੀਆਂ ਤੇਜ਼ ਹੁੰਦੀਆਂ ਨੇ।
ਹਾਂ ਵੀਰੇ, ਆਪਣੇ ਗੱਲ ਕੰਮ ਹੋਇਆ ਹੋਇਆ, ਮੇਰੇ ਗੱਲ ਹੋਇਆ, ਮੇਰੇ ਮੁੰਡੇ ਨੇ ਜਗ੍ਹਾ ਪਾ ਰੱਖੀ, ਉਹ ਪਾ ਰੱਖੀ ਹੈ। ਅਸੀਂ ਲੈਦੇ ਹਾਂ, ਦੋਏ ਜੀ ਲੈਦੇ ਹਾਂ। ਆਪਾਂ ਨੂੰ ਕੋਈ ਸੁੱਖ ਨਹੀਂ ਹੈ ਕਿਸੇ ਕਾ, ਠੀਕ ਹੈ, ਕਰ ਰਹੇ ਖਾ ਰਹੇ ਹਾਂ। ਹਾਂ ਬਸ।
ਕੀ ਮਤਲਬ ਹੈ ਨਾ ਵੀ ਤੁਸੀਂ ਕਿਵੇਂ ਦੇਖਦੇ ਹੋ ਉਸ ਟਾਈਮ ਤੇ ਹੈ ਨਾ ਵੀ ਕੀ ਬੀਤਦੀ ਹੈ?
ਉਹ ਟਾਈਮ 'ਤੇ ਸਾਡੇ ਮੁੰਡਾ ਨਹੀਂ ਦੇਖਣ ਜਾਂਦਾ, ਮਾਂ ਬਾਪ ਦੇਖਣ ਜਾਂਦੇ ਆ, ਭੈਣਾਂ ਜਾਂਦੀਆਂ ਦੇਖਣ ਨਾ। ਉਹ ਪਿੱਛੇ ਤੇ ਫਿਰ ਸੱਸ ਸਹੁਰਿਆਂ ਕੇ ਕਾਬੂ ਮਾ ਆ ਜਾਂਦੇ ਬੱਚੇ, ਮਾਂ ਬਾਪ ਨੇ ਖੋ ਦਿੰਦੇ ਆ ਫਿਰ।
ਮਾਂ-ਬਾਪ ਨੂੰ ਖੋ ਦਿੰਦੇ ਆ।
ਠੀਕ ਹੈ।
ਅਸਲ ਮਾਂ-ਬਾਪ ਦਾ ਪਿਆਰ ਕੀ ਹੁੰਦਾ?
ਮਾਂ ਬਾਪ ਦਾ ਪਿਆਰ ਤੇ ਹੁੰਦੇ ਬੱਚੇ ਜਨਮ ਦਿੰਦੇ ਆ, ਮਾਂ ਬਾਪ ਪਾਲਦੇ ਆ ਪੁੱਤ ਨੇ, ਆਪਾਂ ਨੂੰ ਤਾਂ ਰੋਟੀ ਕੀ ਲੋੜ ਹੈ, ਠੀਕ ਹੈ ਨਾ? ਜੇ ਮਾਂ ਬਾਪ ਨੇ ਰੋਟੀ ਦੇਵਾਂਗੇ ਬੱਚੇ ਜਾਂ ਤਾਂ ਮਾਂ ਬਾਪ ਦਿਖेंगे। ਜੇ ਮਾਂ ਬਾਪ ਨੂੰ ਰੋਟੀ ਨਹੀਂ ਮਿਲੇਗੀ, ਮਾਂ ਬਾਪ ਕहेंगे ਕਿ ਪੁੱਤ ਜੰਮੇ ਹੈ, ਧੀਆਂ ਜੰਮਦੀਆਂ। ਚਾਰ ਬੇਟਿਆਂ ਨੇ ਮੇਰੇ, ਤਿੰਨ ਮੁੰਡੇ ਨੇ, ਤਿੰਨ ਦੂਰ, ਦੋ ਕੋਲੀ ਬਸ ਇੱਕ ਉਰੇ ਮੇਰੇ ਦਾਗ। ਰੋਟੀ ਫੇਰਨੀ ਆਪਾਂ ਨੇ। ਹਾਂ।
ਆਂਟੀ, ਜਦੋਂ ਪੁੱਤ ਨੂੰ ਬਾਹਰ ਕੰਮ ਲਈ ਤੋਰਦੇ ਹੋ ਹੈ ਨਾ, ਵੀ ਦਿਲ ਡਰਦਾ ਹੈ ਨਾ ਵੀ ਹਾਂ।
ਹਾਂ ਹਾਂ ਹਾਂ।
ਆਂਟੀ, ਜਦੋਂ ਪੁੱਤ ਨੂੰ ਹੈ ਨਾ ਬਾਹਰ ਭੇਜਦੇ ਹੋ ਕੰਮ ਲਈ, ਕੋਈ ਵੀ ਕੰਮ ਲਈ ਹੁੰਦੇ ਆ ਹੈ ਨਾ, ਵੀ ਨੌਕਰੀ ਲਈ ਭਾਵੇਂ ਕੁਛ ਵੀ ਚੀਜ਼ ਲਈ ਹੈ ਨਾ ਭੇਜਦੇ ਹੋ, ਇੱਕ ਮਨ 'ਚ ਡਰ ਹੁੰਦਾ ਵੀ ਹਾਂ ਉੱਥੇ ਜਾ ਕੇ ਪੁੱਤ ਨੂੰ ਵੀ ਕੀ ਚੀਜ਼ ਖਾਣ ਨੂੰ ਮਿਲੇਗੀ ਕਿ ਨਹੀਂ, ਵੀ ਉੱਥੇ ਮੇਰਾ ਪੁੱਤ ਕਿਵੇਂ ਰਹੇਗਾ ਹੈ ਨਾ, ਵੀ ਕੀ ਕਿੰਨੀ ਚੀਜ਼ਾਂ ਆਉਂਦੀਆਂ ਮਨ 'ਚ?
ਵੀਰੇ ਮਨ में तो सारी आंदी है, मेरे तो बच्चे दिहाड़ी कर रहे हैं, एक तो मिस्त्री पना काम करते हैं, एक कंपैन चलांदा, एक एजेंसी चला गया आया, कितने नहीं बाहर गए अपने बच्चे उरी हैं। हाँ।
ਜਦੋਂ ਉਹ ਜਾਂਦੇ ਨੇ ਕੰਮਾਂ ਲਈ ਜਾਂਦੇ ਨੇ, ਰਾਤ ਰਾਤ ਕਈ ਵਾਰੀ ਲੇਟ ਵੀ ਆਉਂਦੇ ਨੇ ਹੈ ਨਾ, ਕਿੰਨੀ ਪਰਵਾਹ ਹੁੰਦੀ ਆ?
ਬਹੁਤ ਮਨ ਦੁਖੀ ਹੁੰਦਾ, ਦੇਖੇ ਜਾਂਦੇ ਆਪਾਂ ਬਾਹਰ ਖੜੇ ਗਲੀ ਮੈਂ, ਬਈ ਮੇਰੇ ਮੁੰਡਾ ਆਊਗਾ ਕੰਮ ਕਰਕੇ। ਹਾਂ।
ਕੰਮ ਕਰਕੇ ਆਉਂਗਾ।
ਹਾਂ।
ਤੇ ਉਹ ਜਦੋਂ ਥੱਕਿਆ ਟੁੱਟਿਆ ਆਉਂਦਾ, ਮਾਂ ਰੋਟੀ ਦਿੰਦੀ ਹੈ, ਉਹ ਜਦੋਂ ਰੋਟੀ ਖਾਂਦਾ ਹੈ ਨਾ, ਵੀ ਉਹ ਰੋਟੀ 'ਚ ਅਸਲ ਸਕੂਨ ਕਿੰਨਾ ਹੁੰਦਾ?
ਵੀਰ ਹੁੰਦਾ तो जे माँ बाप की रोटी नहीं खानी बच्चे ने, फिर माँ बाप के करूँगा? खानी तो जनानिया के हाथ की रोटियां ना, माँ बाप की है नहीं बेटे, है नहीं परवाह अपनी तो है नहीं।
ਹਾਂ, ਹੈ ਨਹੀਂ,
आप ना ना है नहीं, मैं दूर आई ना ते।
ਦੂਰ ਆ।
हाँ दूर है, मेरी बेटियां मेरे जमाई हैं चार बेटियां कर दियां मेरी बहुत सेवा मेरी। हाँ।
ਕਰਦੀਆਂ ਸੇਵਾ।
हाँ सेवा कर दी हैं मेरे जमाई, जुत्ती कपड़ा सारी चीज दे के जाते उरे मैंने। हाँ।
ਮਤਲਬ ਜ਼ਰੂਰੀ ਨਹੀਂ ਹੁੰਦਾ ਹੈ ਨਾ ਆਪਣੀ ਧੀਆਂ ਵੀ ਉਹ ਬਣ ਸਕਦੀਆਂ ਨੇ, ਕੁੜੀਆਂ ਬਣ ਸਕਦੀਆਂ।
ਪੁੱਤ ਬਣ ਸਕਦੀ हैं, हाँ ਪੁੱਤ ਬਣ ਸਕਦੀ हैं, सेवा ਧੀਆਂ की है। मैंने बेटे इन्हों के बच्चों के बारे में वो भी करा दिया था, बेदखल भी करा दिया था मैंने अपने बच्चे। मैं दुखी हाँ, मैंने ना बोलो बेटे, मैं दुखी हाँ ना।
ਅੱਛਾ, ਦੁਖੀ ਆ। ਅੱਛਾ ਬੇਬੇ, ਕਦੇ ਇਹ ਸੋਚਿਆ ਵੀ ਮੇਰੇ ਬਾਪੂ ਨੇ ਹੈ ਨਾ ਵੀ ਮੈਨੂੰ ਇੰਨੇ ਪਿਆਰ ਨਾਲ ਪਾਲਿਆ ਸੀਗਾ ਹੈ ਨਾ, ਨਜ਼ਾਰੇ ਲੈਂਦੇ ਸੀਗੇ ਉਸ ਟਾਈਮ 'ਤੇ ਛੋਟੇ ਹੁੰਦਿਆਂ ਹੈ ਨਾ?
हाँ ना बोलता नहीं ਮੁੰਡਾ। ਹਾਂ ਬੋਲਦੇ ਨਹੀਂ, ਬੋਲਦੇ ਨਹੀਂ, ਬੋਲਦੇ ਨਹੀਂ ਨਾ, ਕੋਈ ਨਹੀਂ ਬੋਲਦਾ ਆਪਣੇ ਗੱਲ। ਦੁਖੀ ਆ, ਪੋਤਾ ਹੋ ਰਿਹਾ, ਪੋਤੇ ਨੂੰ ਵੀ ਨੀ ਚੱਕਣ ਦਿੰਦੀ। ਹਾਂ।
दुखी हैं बच्चे मैं बस बस मेरे बेटे बस।
ਕਹਿ ਦੋ ਪਿੰਡੋਂ ਪਿੰਡ ਫਿਰ ਸਾਰੇ ਦੇਖੋ।
हाँ।
ਹੈ
अच्छा, हाँ, सारे देखने पाओगे पिंड वाले ने भी, ठीक है, जो कोई माँ बाप की सेवा करूँगा, ठीक है ना। हाँ।
ਦੇਖਣੀ ਚਾਹੀਦੀ ਹੈ।
हाँ, देखनी चाहिए।
ਬਹੁਤ ਬਹੁਤ ਧੰਨਵਾਦ ਜੀ।
हाँ जी।
ਐਵੇਂ ਹੀ ਹੱਸਦੇ ਰਿਹਾ ਕਰੋ।
ਹਾਂ, ਹੱਸਦੇ ਰਹਿੰਦੇ ਵੀਰੇ, ਮੈਂ ਤਾਂ ਕੰਮ ਤੇ ਜਾਂਦੇ ਨਰੇ ਕੰਮ ਜਾਂਦੇ ਨੇ, ਫਿਰ ਵੀ ਹੱਸੀ ਖੁਸ਼ੀ ਰਹਿੰਦੀ ਆ। ਹਾਂ।
ਸੋ ਹੁਣ ਗੱਲਬਾਤ ਕਰਨੇ ਆ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਜੀ?
ਠੀਕ ਠਾਕ।
ਠੀਕ ਠਾਕ।
ਹਾਂਜੀ।
ਪਹਿਲਾਂ ਤੁਸੀਂ ਹੱਸਦੇ ਖੇਡਦੇ ਹੈ ਨਾ ਵੀ ਬੋਲ ਰਹੇ ਸੀ, ਹੁਣ ਖੁੱਲ ਕੇ ਨਹੀਂ ਬੋਲ ਰਹੇ। ਉਹ ਦੇਖੋ
ਖੁੱਲ੍ਹ ਕੇ ਤਾਂ ਬੋਲ ਰਿਹਾ, ਤੁਸੀਂ ਦੱਸੋ। ਸਤਿ ਸ਼੍ਰੀ ਅਕਾਲ, ਹੋਰ ਤੁਹਾਡਾ ਧੰਨਵਾਦ, ਤੁਹਾਡੇ ਪਿੰਡ ਦੇ ਵਿੱਚ ਆਏ।
ਬਾਪੂ ਜੀ, ਤੁਸੀਂ ਉਰੇ ਆਓ ਮਾੜਾ ਜਿਹਾ, ਤੁਸੀਂ ਦੱਸਿਓ ਮਾੜਾ ਜਿਹਾ, ਇਹ ਖੁੱਲ ਕੇ ਬੋਲ ਰਹੇ ਸੀਗੇ?
ਹਾਂ।
ਨਾ, ਮੂੰਹ ਹੀ ਬੋਲ ਰਿਹਾ।
ਉਹੀ ਬੋਲ ਰਹੇ। ਆਇਓ ਨਾਲ ਆਓ, ਇੱਧਰ ਆਓ ਮਾੜਾ ਜਿਹਾ।
ਆ ਜਾ ਆ ਜਾ ਆ ਜਾ ਆ ਜਾ।
ਹੈ ਅੱਛਾ ਬਾਪੂ, ਗੱਲ ਕਰਾਂ ਹੈ ਨਾ ਵੀ ਬੇਬੇ ਨੂੰ ਤਾਂ ਤੁਸੀਂ ਕਹਿੰਦੇ ਸੀ ਗੱਲ ਕਰ ਗੱਲ ਕਰ ਹੈ ਵੜ ਵੜ ਕੇ, ਵੀ ਹੁਣ ਕਿਉਂ ਨਹੀਂ ਆਪ ਆਉਂਦੇ ਕਰਦੇ?
ਹਾਂਜੀ, ਦੱਸੋ। ਠੀਕ। ਹਾਂਜੀ, ਬੋਲੋ, ਕੀ ਕਹਿਣਾ?
ਕੀ ਕਹਿਣਾ?
ਮੈਂ ਬੇਬੇ ਨਾਲ ਸਾਰੇ ਪਿੰਡ ਨਾਲ ਪਿਆਰ ਹੈ, ਸਾਰੇ ਪਿੰਡ ਨਾਲ ਪਿਆਰ ਹੈ।
ਬੇਬੇ ਨਾਲ ਕਿੰਨਾ ਪਿਆਰ ਹੈ? ਹੈਂ? ਸਾਰੇ ਪਿੰਡ ਨਾਲ ਪਿਆਰ ਹੈ ਯਾਰ।
ਹਾਂ, ਸਾਡੇ ਪਿੰਡ ਨਾਲ ਪਿਆਰ।
ਪਿੰਡ ਦੇ ਹੀ ਜੰਮੇ ਹੋ?
ਨਾ, ਮੈਂ ਇਸ ਪਿੰਡ ਦੇ ਵਿੱਚ ਨਾ ਘਰ ਜਮਾਈ ਰਹਿਣਾ।
ਅੱਛਾ।
ਜ਼ਿਲ੍ਹਾ ਮੇਰਾ ਹੈਗਾ ਫਤਿਹਗੜ੍ਹ ਸਾਹਿਬ।
ਹੂੰ
ਮੈਨੂੰ ਹੋ ਗਏ ਇੱਥੇ ਪਿੰਡ ਦੇ ਵਿੱਚ ਆਏ ਨੂੰ 30 ਸਾਲ।
ਹੂੰ
ਮੌਜੂਦਾ ਪੰਚਾਇਤ ਮੈਂਬਰ ਹਾਂ ਇਸ ਪਿੰਡ ਦਾ।
ਹੂੰ
ਠੀਕ ਹੈ, ਵੀ ਇਹ ਰਾਜ ਮਿਸਤਰੀ ਦਾ ਕੰਮ ਕਰਦਾ, ਠੇਕੇ ਵੀ ਲੈਂਦਾ, ਇੱਦਾਂ ਦਿਹਾੜੀ ਦਾ ਆਪਾਂ ਕਰੀ ਜਾਂਦੇ।
ਹੂੰ
ਹੁਣ ਆਹ ਕੰਮ ਕਢਾਉਣ ਆਏ ਤੇ ਅਸੀਂ ਉਰੇ, ਤੁਹਾਡੇ ਦਰਸ਼ਨ ਹੋ ਗਏ ਵਧੀਆ।
ਹੂੰ
ਕਿਹੜੇ ਨਿਊਜ਼ ਤੇ ਆਏ ਤੁਸੀਂ?
D5 channel Punjabi.
ਅੱਛਾ, ਹੋਰ?
ਅੱਛਾ ਬਾਪੂ ਜੀ, ਇੱਕ ਗੱਲ ਪੁੱਛਦਾ, ਤੁਸੀਂ ਤੇ ਦਿਹਾੜੀ ਤਾਂ ਕਰ ਰਹੇ ਹੋ ਹੈਨਾ, ਕਦੇ ਸੋਚਿਆ ਵੀ 30 ਸਾਲ ਯਾਰ ਮੈਂ ਇੰਨਾ ਕੁਛ ਕਰਕੇ ਵੀ ਹੈਨਾ ਦਿਹਾੜੀ ਕਰੀ ਆ ਹੈਨਾ, ਵੀ ਕਿਵੇਂ ਦੇਖਦੇ ਹੋ ਇਹ ਚੀਜ਼ ਨੂੰ ਵੀ ਅੱਜ ਦੀ ਜਨਰੇਸ਼ਨ 'ਚ ਆਪਣੇ ਬੱਚੇ ਨੂੰ ਅਸੀਂ ਪੜ੍ਹਾਉਣ ਲਈ ਭੇਜਦੇ ਹਾਂ ਤੇ ਬੱਚੇ ਪੜ੍ਹਦੇ ਨਹੀਂ ਆ ਉਸ ਥਾਂ 'ਤੇ?
ਹਾਂਜੀ, ਭੇਜਦੇ ਹਾਂ, ਭੇਜਦੇ, ਪੜ੍ਹਦੇ ਨਹੀਂ। ਹਾਂ, ਬੱਚਿਆਂ ਨੂੰ ਜਿੰਨਾ ਮਰਜ਼ੀ ਪੜ੍ਹਾ ਲਓ, ਪੜ੍ਹਦੇ ਨਹੀਂ। ਬਸ ਉਹਨਾਂ ਨੂੰ ਤਾਂ ਨੈੱਟ ਚਾਹੀਦਾ, ਬਸ ਮੋਬਾਇਲ ਚਾਹੀਦਾ, ਹੋਰ ਕੁਛ ਨਹੀਂ ਚਾਹੀਦਾ। ਰੋਟੀ ਵੀ ਨਹੀਂ ਉਹਨਾਂ ਨੂੰ ਚਾਹੀਦੀ। ਸਵੇਰੇ 4 ਵਜੇ ਤੇ ਲੱਗ ਜਾਂਦੇ, ਪਹਿਲਾਂ ਨੈੱਟ ਚਾਹੀਦਾ। ਚਾਹ ਚਾਹੇ ਮਿਲੇ ਨਾ ਮਿਲੇ, ਰੋਟੀ ਮਿਲੇ ਨਾ ਮਿਲੇ, ਨੈੱਟ ਜ਼ਰੂਰੀ ਹੈ, ਮੋਬਾਇਲ ਜ਼ਰੂਰੀ ਹੋ ਗਿਆ, ਹੋਰ ਕੁਛ ਨਹੀਂ ਚਾਹੀਦਾ ਉਹਨਾਂ ਨੂੰ ਬੱਚੇ।
ਹੂੰ ਰਿਸ਼ਤਿਆਂ ਦੀ ਕਦਰ ਘੱਟ ਗਈ।
ਰਿਸ਼ਤਿਆਂ ਦੀ ਘਾਟ ਗਈ। ਹੁਣ ਪਹਿਲਾਂ ਰਿਸ਼ਤਿਆਂ ਦੀ ਕਦਰ ਬਹੁਤ ਕਰਦੇ ਤੇ, ਹੁਣ ਆਪਾਂ ਆਪਣੇ ਬਜ਼ੁਰਗਾਂ ਦੀ ਕਦਰ ਬਹੁਤ ਕਰਦੇ ਤੇ, ਹੁਣ ਤਾਂ ਅੱਜ ਕੱਲ੍ਹ ਤਾਂ ਬਜ਼ੁਰਗਾਂ ਦੀ ਕਦਰ ਕਰਦੇ ਹੀ ਨਹੀਂ ਕੋਈ।
ਹੂੰ ਹੂੰ
ਮੋਬਾਇਲਾਂ ਦੀ ਕਦਰ ਵੱਧ ਗਈ, ਰਿਸ਼ਤਿਆਂ ਦੀ ਘੱਟ ਗਈ।
ਅੱਜ ਕੱਲ੍ਹ ਇਹ ਵੀ ਨਹੀਂ ਪਤਾ ਹੁੰਦਾ ਮੇਰੇ ਖਿਆਲ ਨਾਲ ਦਾਦਾ ਤੇ ਦਾਦੀ ਦਾ ਨਾਮ ਕੀ ਹੈ ਆਪਣੇ।
ਹਾਂ, ਦਾਦਾ ਤਾਂ ਹੁਣ ਸਾਨੂੰ ਤਾਂ ਪਤਾ, ਸਾਡੀ ਤਾਂ ਦੋ ਪੀੜ੍ਹੀਆਂ ਦਾ ਵੀ ਪਤਾ। ਅੱਜ ਕੱਲ੍ਹ ਤਾਂ ਪਹਿਲੀ ਪੀੜ੍ਹੀ ਤੇ ਨਹੀਂ ਪਤਾ ਸਾਡੇ ਦਾਦਾ ਦਾਦੀ ਦੇ ਨਾਂ ਕੇ।
ਹੂੰ
ਇਹਨੇ ਤਾਂ ਮੋਬਾਇਲ ਆ, ਨੈੱਟ 'ਤੇ ਕਰ ਲਓ ਜੋ ਮਰਜ਼ੀ ਕਰਨਾ, ਹੋਰ ਕੁਛ ਨਹੀਂ ਹੈਗਾ।
ਹੂੰ
ਨੈੱਟ ਹੀ ਰਹਿ ਗਿਆ ਇਹਨਾਂ ਦਾ, ਫੋਨ ਹੀ ਰਹਿ ਗਿਆ, ਨਾ ਪੜ੍ਹਾਈ ਨਾ ਕੁਛ ਵੀ। ਪੜ੍ਹਾਈ ਰਹੀ ਉਹ ਨਹੀਂ ਨੈੱਟ 'ਤੇ ਬਗੈਰ ਕੁਛ ਵੀ।
ਅੱਛਾ, ਬਾਪੂ ਨਾਲ ਯਾਰੀ ਦੋਸਤੀ?
ਨਹੀਂ, ਯਾਰੀ ਦੋਸਤੀ ਕਿਉਂ, ਇਹ ਪਿੰਡ ਦੇ ਸਾਡੇ ਵਸਿੰਦੇ ਆ ਇਹ। ਇਹਨੇ ਦਾ ਕੰਮ ਲਾ ਰੱਖਿਆ ਤਾਂ ਉੱਥੇ ਤੇ ਮੈਂ ਕੰਮ ਕਰਾਉਣਾ ਕਿ ਮੈਂ ਚੱਲ ਕਰਾ ਦੇ, ਕਵਰਾਂ ਲਾ ਰੱਖਿਆ ਕੰਮ ਪਿੰਡ ਦੇ ਵਿੱਚ। ਵਧੀਆ ਪਿੰਡ ਦੇ ਵਿੱਚ ਸਹਿਚਾਰ ਬਣਿਆ ਵਾ। ਪਿੰਡ ਦੇ ਜਮਾਈ ਕਰਨ ਕਰਕੇ ਹਰੇਕ ਮਖੌਲ ਟੀਚਰ ਕਰਦਾ, ਚੱਲੀ ਜਾਂਦਾ।
ਹਾਂ ਹਾਂ,
ਮਖੌਲ ਟੀਚਰ ਕਿਵੇਂ ਕਰਦੇ ਨੇ ਮਖੌਲ ਟੀਚਰ ਹੈ ਨਾ ਪਿੰਡ 'ਚ?
ਕਿਸੇ ਦਾ ਫੁੱਫੜ, ਕਿਸੇ ਦਾ ਜੀਜਾ, ਕਿਸੇ ਦਾ ਜਮਾਈ, ਕਿਸੇ ਦਾ ਮਾਸੜ, ਇਹ ਤਾਂ ਚੱਲਦਾ ਪਿੰਡ ਦੇ ਵਿੱਚ।
ਹਾਂ ਹਾਂ ਹਾਂ। ਅੱਛਾ, ਮਤਲਬ ਸਾਰਾ ਕੁਝ ਤੁਹਾਨੂੰ ਨਹੀਂ ਬਣਾਉਣਾ ਹੈ?
ਹਾਂ ਹਾਂ, ਆਹ ਸਾਰਾ ਕੁਛ ਹੂੰ।
ਹੈਂ?
ਹੋ
30 ਸਾਲ ਤੋਂ ਫਿਰ ਕੀ ਕੀ ਬਣਦੇ ਰਹੇ ਹੋ ਹੈ ਪੂਰੇ?
ਪੂਰੇ ਪੂਰੇ ਤਾਂ ਪਿੰਡ ਦੇ ਵਿੱਚ ਕੀ ਬਣਨਾ, ਸਾਰਾ ਕੁਝ ਬਣਾ ਲਿਆ, ਵਧੀਆ ਜ਼ਿੰਦਗੀ ਲੰਘ ਰਹੀ ਹੈ ਪਿੰਡ ਦੇ ਵਿੱਚ। ਕੰਮ ਵਧੀਆ ਮਿਲਦਾ, ਕੰਮ ਵਧੀਆ, ਸਹਿਚਾਰ ਵਧੀਆ, ਪਿੰਡ ਵਧੀਆ ਸਾਡਾ। ਸਾਡੇ ਪਿੰਡ ਦੀ ਨਾ ਜਿਹੜੀ ਉਹ ਹੈ ਨਾ ਸਹਿਚਾਰ, ਉਹ ਸਭ ਤੋਂ ਇੱਕ ਨੰਬਰ ਹੈ।
ਹੂੰ।
ਇਹਦੇ ਪਿੰਡ ਦੇ ਵਿੱਚ ਜਿਵੇਂ ਹੁਣ ਸਾਡੇ ਤੀਰਥ ਹੈ, ਸਮਾਧਾਂ ਹੋ ਗਈਆਂ।
ਪਹਿਲਾਂ ਇੱਕ ਗੱਲ ਪੁੱਛਾਂ, ਫੋਨ ਕਿਹੜਾ ਤੁਹਾਡੇ ਕੋਲ?
ਮੇਰੇ ਕੋਲ ਤਾਂ ਫੋਨ ਆ, ਸਿੰਪਲ ਫੋਨ ਹੈ।
ਹਾਂ ਹਾਂ
ਆਹ ਦੇਖ, ਆਹ 10 ਵਾਰੀ ਤਾਂ ਗਿਰ ਲੈਂਦਾ, ਪੈੜ ਪਰ ਤੇ ਗਿਰ ਲਿਆ, ਇਹਦੀ ਕੋਈ ਪਰਵਾਹ ਨਹੀਂ। ਟੱਚ ਆਪਾਂ ਨੂੰ ਚਲਾਉਣਾ ਨਹੀਂ ਆਉਂਦਾ। ਆਹ ਸਿੰਪਲ ਵੀ ਜੇ ਹੁਣ ਫੋਨ ਆ ਰਿਹਾ ਦੇਖ, ਇਹਨਾਂ ਨੂੰ ਕੀ ਜਵਾਬ ਦਈਏ?
ਹਾਂ ਹਾਂ ਹਾਂ।
ਕਰ ਲਾ ਗੱਲ ਮਾੜੀ ਜੀ, ਕਰ ਲਾ।
ਨਹੀਂ, ਕਰ ਲਓ ਕਰ ਲਓ, ਕੋਈ ਗੱਲ ਨਹੀਂ।
ਹੈਲੋ, ਇਹ ਭਾਈ ਮੈਨੂੰ ਨਾ ਦੁਬਾਰਾ ਕਰਦਾ ਫੋਨ, ਮੈਂ ਨਾ ਕਿਤੇ ਬੀਜੀ ਦਾ ਮੂਵੀ ਜੀ ਬਣਾ ਰਹੇ ਤੇ ਪਿੰਡ ਵਾਲੇ, ਉਹਨਾਂ ਕਰਕੇ ਮੈਂ ਖੜਿਆ ਤੇ ਮੈਂ ਕਰਦਾ ਹੁਣ। ਹਾਂ, ਹੋਰ ਪੁੱਛੋ ਕੀ ਪੁੱਛਣਾ ਤੁਸੀਂ, ਪੁੱਛੋ ਕੀ ਪੁੱਛਣਾ ਪੁੱਛੋ।
ਅੱਛਾ, ਕਿਹਦਾ ਫੋਨ ਸੀ? ਫੋਨ ਕਿਹਦਾ ਸੀ?
ਫੋਨ ਤਾਂ ਕੰਮ ਵਾਲਿਆਂ ਦਾ ਫੋਨ ਸੀ, ਰੇਹੜੀ ਵਾਲਾ ਭੇਜਣਾ ਤਾਂ ਸਮਾਨ ਮੰਗਾਉਣਾ ਤਾਂ ਉਹਨਾਂ ਨੇ, ਉਹ ਕਹਿੰਦੇ ਫੋਨ ਕਰੋ।
ਰੇੜੀ ਵਾਲਾ। ਹਾਂ ਹਾਂ।
ਹਾਂ,
ਬਾਪੂ, ਮੈਂ ਇੱਕ ਗੱਲ ਪੁੱਛਾਂ, ਤੁਸੀਂ ਇਹ ਬਟਨਾਂ ਵਾਲੇ ਫੋਨ ਤੇ ਹੋ ਹੈਨਾ, ਅੱਜ ਵੀ ਉਹ ਚੀਜ਼ ਚੇਂਜ ਨਹੀਂ ਕੀਤੀ, ਅੱਜ ਵੀ ਇਹ ਚੀਜ਼ਾਂ ਹੈਗੀਆਂ ਤੁਹਾਡੇ ਕੋਲ ਹੈਨਾ ਮੌਜੂਦ, ਤੇ ਕਦੇ ਤੁਸੀਂ ਆਪ ਸੋਚਿਆ ਵੀ ਲੋਕੀ ਟੱਚ ਫੋਨ ਰੱਖ ਕੇ ਵੀ ਐਂ ਦਿਖਾਉਂਦੇ ਨੇ ਵੀ ਹਾਂ ਸਾਡੇ ਕੋਲ ਤਾਂ ਬਹੁਤ ਕੁਛ ਆ?
ਉਹ ਨਾ ਜਿਹੜਾ ਟੱਚ ਵਾਲੀ ਹੋ ਜਾਂਦੀ ਨਾ, ਉਹ ਕਹਿੰਦੇ ਸਾਡੇ ਵਰਗਾ ਕੋਈ ਲਾਈਫ ਮਾ ਕੋਈ ਬੰਦਾ ਹੀ ਨਹੀਂ ਹੈ। ਮੈਂ ਕਹਿੰਦਾ ਇਹਦੇ ਵਰਗਾ ਨਜ਼ਾਰਾ ਨਹੀਂ ਕਦੇ।
ਹੂੰ
ਉਹ ਟੱਚ ਵਾਲਾ ਨਾ, ਟੱਚ ਵਾਲਾ ਤਾਂ ਇੱਕ ਉਹਨਾਂ ਨੂੰ ਦਿਮਾਗ 'ਤੇ ਨਾ ਨਸ਼ਾ ਚੜ੍ਹ ਜਾਂਦਾ।
ਹੂੰ
ਮੈਂ ਕਹਿੰਦਾ ਇਹਦੇ ਵਰਗਾ ਨਸ਼ਾ ਨਹੀਂ ਹੈ।
ਹੂੰ।
ਉਹ ਭਮੱਕੜ ਕਿੱਥੇ ਹੈ? ਉਹ ਕੰਮ ਕਿਹਾ ਉੱਥੇ ਤੂੰ ਪਹੁੰਚ ਜਾ, ਸਮਾਨ ਪਹੁੰਚਾ ਦੇ ਯਾਰ। ਉਹਨਾਂ ਦਾ ਮੇਰੇ ਪਾਸ ਦੋ ਵਾਰੀ ਫੋਨ ਆ ਲਿਆ।
ਉਹ ਗੱਲਬਾਤ ਕਰਨੇ ਆ ਛੋਟੇ ਛੋਟੇ ਬੱਚੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ?
ਹਰਸਿਮਰਨ।
ਹਰਸਿਮਰਨ। ਆ ਭੈਣ ਹੈ ਛੋਟੀ? ਹੈਂ, ਇਹ ਕਿੱਥੇ ਲੈ ਕੇ ਚੱਲੀ ਸੀ?
ਹਾਂਜੀ। ਹਾਂਜੀ।
ਕਿੱਥੇ ਲੈ ਕੇ ਜਾ ਰਹੀ ਹੈ?
ਘੁਮਾਉਂਦੇ ਆ।
ਘੁਮਾਉਣ ਲਈ ਹੈ। ਛੋਟੀ ਭੈਣ ਨੂੰ ਰੋਜ਼ ਘੁਮਾਉਣ ਲੈ ਕੇ ਜਾਂਦੀ ਹੈ?
ਹਾਂਜੀ।
ਚੀਜ਼ੀ ਦਵਾਉਂਦੀ ਹੈ ਇਹਨੂੰ?
ਹਾਂਜੀ।
ਕੀ ਦਵਾ ਕੇ ਲੈ ਕੇ ਆਉਂਦੀ ਹੈ?
ਲੇਸ ਕੁਰਕੁਰੇ।
ਲੇਜ਼। ਇਹ ਸਾਰਾ ਦਿਨ ਲੇਜ਼ ਖਾਂਦੀ ਰਹਿੰਦੀ ਹੈ? ਹੈਂ? ਕਿੰਨਾ ਪਿਆਰ ਹੈ ਛੋਟੀ ਭੈਣ ਨਾਲ?
ਬਹੁਤ।
ਬਹੁਤ ਪਿਆਰ ਹੈ। ਅੱਛਾ, ਕਦੇ ਸੋਚਿਆ ਛੋਟੀ ਭੈਣ ਨੂੰ ਇਹ ਚੀਜ਼ ਲੈ ਕੇ ਦੇਣੀ ਆ ਵੀ ਹਾਂ ਇਹ ਚੀਜ਼ ਮੈਂ ਛੋਟੀ ਭੈਣ ਨੂੰ ਲੈ ਕੇ ਦੇਵਾਂਗੀ?
ਦਵਾਨੀ ਆ।
ਦਵਾਨੀ ਆ। ਵੱਡੇ ਹੋ ਕੇ ਕੀ ਦਵਾਉਣਾ ਛੋਟੀ ਭੈਣ ਨੂੰ?
ਫੋਨ।
ਫੋਨ ਦਵਾਉਣਾ? ਕਿਹੜਾ ਫੋਨ ਦਵਾਏਂਗੀ?
ਵੀਵੋ ਦਾ।
ਵੀਵੋ ਦਾ? ਵੀਵੋ ਦਾ ਫੋਨ ਦਵਾਉਣਾ। ਬਹੁਤ ਸੋਹਣੀ ਗੱਲ ਹੈ ਨਾ ਵੀ ਬੱਚਾ ਇੱਕ ਵੀਵੋ ਦਾ ਫੋਨ ਦਵਾਉਣਾ। ਤੁਹਾਡਾ ਕੀ ਨਾਮ ਹੈ?
ਪ੍ਰਿਆ।
ਪ੍ਰਿਆ। ਪ੍ਰਿਆ, ਪ੍ਰਿਆ, ਗਾਣੇ ਸੁਣਦੇ ਹੋ?
ਹਾਂਜੀ।
ਕਿਹਦੇ ਸੁਣਦੇ ਹੋ?
ਬੋਲੀਆਂ।
ਬੋਲੀਆਂ ਸੁਣਾ ਦੋਗੇ? ਹੈਂ, ਆਂਦੀ ਨਹੀਂ?
ਆਂਦੀ ਨਹੀਂ।
ਕੋਈ ਚੀਜ਼ ਸੁਣਾ ਦੋਗੇ, ਬੋਲੀ ਵਗੈਰਾ ਕੋਈ ਜਿਹੜੀ ਸੁਣੀ ਹੋਵੇ ਵੀ ਹਾਂ ਜਿਹੜੀ ਆਪਣੇ ਆਪ ਨੂੰ ਵਧੀਆ ਲੱਗਦੀ ਆ? ਹੈਂ, ਸੁਣਾ ਦਿਓ ਫਿਰ।
ਇਕੱਠੇ ਸੁਣਾ ਦਿਓ ਚਲੋ ਸਾਰੇ, ਠੀਕ ਹੈ? ਸੁਣਾ ਦਿਓ, ਸੁਣਾ ਦਿਓ ਤੇ ਤੁਸੀਂ ਸੁਣਾ ਦਿਓ।
ਸਾਗ ਸਰੋਂ ਦਾ ਮੱਕੀ ਕੀ ਰੋਟੀ ਕਿਉਂ ਨੀ ਅੱਜ ਕੱਲ੍ਹ ਖਾਂਦੀ? ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨੀ ਅੱਜ ਕੱਲ੍ਹ ਖਾਂਦੀ? ਉਹ ਗਿਜਕੀ, ਉਹ ਗਿਜਕੀ ਪੀਰਾਂ ਦੇ ਮੋਟੀ ਹੁੰਦੀ ਜਾਂਦੀ, ਉਹ ਗਿਜਕੀ ਪੀਰਾਂ ਦੇ ਮੋਟੀ ਹੁੰਦੀ ਜਾਂਦੀ।
ਪਰ ਤੁਸੀਂ ਤਾਂ ਪਤਲੇ ਹੋ ਹੈਂ, ਤੁਸੀਂ ਤਾਂ ਮੋਟੇ ਹੋ ਨਹੀਂ ਹੈਂ। ਅੱਛਾ, ਸਿੰਗਰ ਕਿਹੜਾ ਵਧੀਆ ਲੱਗਦਾ ਸਭ ਤੋਂ ਜ਼ਿਆਦਾ?
ਕੋਈ ਨਹੀਂ।
ਕੋਈ ਨਹੀਂ ਵਧੀਆ ਲੱਗਦਾ। ਸਿੱਧੂ ਮੂਸੇਵਾਲਾ ਸੁਣਦੇ ਹੋ? ਨਹੀਂ ਸੁਣਦੇ। ਅੱਛਾ, ਫਿਲਮਾਂ ਦੇਖਦੇ ਹੋ? ਡੋਰੀਮੋਨ ਦੇਖਦੇ ਹੋ? ਹੈਂ, ਡੋਰੀਮੋਨ ਤਾਂ ਸਾਰੇ ਦੇਖਦੇ ਆ। ਸ਼ਿਨਚੈਨ ਦੇਖਦੇ ਹੋ? ਕੁਝ ਨਹੀਂ ਦੇਖਦੇ। ਅੱਛਾ, ਸਕੂਲ ਜਾਂਦੇ ਹੋ ਨਾ?
ਜੀ।
ਸਕੂਲ 'ਚ ਕਿਹੜੀ ਚੀਜ਼ ਸਿਖਾਈ ਜਾਂਦੀ ਹੈ ਸਭ ਤੋਂ ਜ਼ਿਆਦਾ, ਹੈ ਨਾ? ਵੀ ਅੱਜ ਕੱਲ੍ਹ ਕੀ ਵਧੀਆ ਲੱਗਦਾ? ਪੰਜਾਬੀ ਸਿੱਖਦੇ ਹੋ, ਇੰਗਲਿਸ਼ ਸਿੱਖਦੇ ਹੋ, ਹੈ ਨਾ? ਅਤੇ ਸਭ ਤੋਂ ਵਧੀਆ ਸਬਜੈਕਟ ਕਿਹੜਾ ਤੁਹਾਡਾ?
ਇੰਗਲਿਸ਼।
ਇੰਗਲਿਸ਼। ਪੰਜਾਬੀ ਨਹੀਂ ਹੈ? ਕਿਉਂ?
ਸਾਨੂੰ ਇੰਗਲਿਸ਼ ਬੁਲਾਉਂਦੇ ਆ।
ਇੰਗਲਿਸ਼ ਪੜ੍ਹਾਉਂਦੇ, ਪੰਜਾਬੀ ਨਹੀਂ ਪੜ੍ਹਾਉਂਦੇ? ਪੰਜਾਬੀ ਨਹੀਂ ਪੜ੍ਹਾਉਂਦੇ। ਅੱਛਾ, ਛੋਟੀ ਭੈਣ ਨੂੰ ਹੁਣ ਘੁਮਾਉਣ ਤਾਂ ਲੈ ਕੇ ਜਾ ਰਹੀ, ਕਿੱਥੇ ਲੈ ਕੇ ਜਾ ਰਹੀ ਸੀ?
ਇਹਨੂੰ ਤਾਂ ਉਰੇ ਘੁਮਾ ਰਹੀ ਤੀ।
ਇਹਨੂੰ ਕਿੱਥੇ ਘੁਮਾ ਰਹੀ ਸੀ? ਇਹ ਘੁੰਮਦੀ ਰਹਿੰਦੀ ਹੈ ਸਾਰਾ ਦਿਨ ਹੈਂ, ਟਿਕ ਕੇ ਘਰੇ ਬੈਠਦੀ ਨਹੀਂ, ਤੰਗ ਕਰਦੀ ਹੈ ਨਾ?
ਹਾਂਜੀ।
ਕੀ ਨਾਮ ਹੈ ਇਹਦਾ?
ਹਾਂਜੀ। ਕੈਸ਼।
ਕੈਸ਼। ਕੈਸ਼, ਕੀ ਹਾਲ ਹੈ ਤੇਰਾ? ਕੈਸ਼ ਤਾਂ ਸ਼ਰਮਾਈ ਹੈ। ਚਲੋ ਆਓ ਫਿਰ ਹੁਣ ਅੱਗੇ ਚੱਲਦੇ ਹਾਂ, ਹਨਾ? ਛੋਟੇ ਛੋਟੇ ਬੱਚਿਆਂ ਨੂੰ ਬਹੁਤ ਗੱਲ ਕੀਤੀ, ਆਓ ਹੁਣ ਅੱਗੇ ਗੱਲਬਾਤ ਕਰਾਉਂਦੇ ਹਾਂ। ਆਓ ਚੱਲੀਏ, ਆਓ ਫਿਰ ਗੱਲਬਾਤ ਕਰਾਉਂਦੇ ਹਾਂ, ਹਨਾ? ਸਾਡੇ ਨਾਲ ਬੀਬੀਆਂ ਮੌਜੂਦ ਨੇ, ਆਓ ਗੱਲਬਾਤ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ।
ਤੁਸੀਂ ਤਾਂ ਕਹਿ ਰਹੇ ਸੀ ਮੈਂ ਬਿਮਾਰ ਹਾਂ।
ਹਾਂ ਜੀ, ਹੋ ਤਾਂ ਰਹੀ ਥੀ ਫਿਰ।
ਹੈਂ,
ਦਵਾਈ ਲਿਆਈ ਜੀ ਰਾਤ ਮੈਂ।
ਦਵਾਈ ਲਿਆਏ।
ਹਾਂਜੀ।
ਅੱਛਾ ਮਾਤਾ ਜੀ, ਮੈਂ ਗੱਲ ਕਰਾਂ ਨਾ, ਅੱਜ ਕੱਲ੍ਹ ਨਾ ਦੇਸੀ ਚੀਜ਼ਾਂ ਨਹੀਂ ਵਰਤੀਆਂ ਜਾਂਦੀਆਂ। ਜਿਵੇਂ ਹੁੰਦਾ ਸੀ ਨਾ ਪਿੰਡ 'ਚ ਪਹਿਲਾਂ ਦੇਸੀ ਚੀਜ਼ਾਂ ਨਾਲ ਨੁਸਖੇ ਹੁੰਦੇ ਸੀਗੇ, ਬੜੇ ਵਧੀਆ ਵਧੀਆ ਹੁੰਦੇ ਸੀ ਵੀ ਹਾਂ ਵੀ ਬਿਮਾਰੀ ਐਂ ਜਾਂਦੀ ਸੀ ਦੂਰ। ਅੱਜ ਕੱਲ੍ਹ ਸਾਰੀ ਦਵਾਈਆਂ ਵਾਲੀ ਰਹਿ ਗਈ।
ਹਾਂਜੀ, ਹੁਣ ਕੌਣ ਵਰਤਦਾ ਜੀ ਦੇਸੀ ਨੁਕਤੇ?
ਹੂੰ
ਹੁਣ ਤਾਂ ਅੰਗਰੇਜ਼ੀ ਅੰਗਰੇਜ਼ੀ ਚੱਲਦੀਆਂ ਨੇ ਜੀ ਹੁਣ ਤਾਂ।
ਹੂੰ ਹੂੰ
ਦੇਸੀ ਨਹੀਂ ਹੁਣ ਕੋਈ ਕਰਦਾ।
ਹੂੰ
ਦੇਸੀ ਨਹੀਂ ਹੁਣ ਕੋਈ ਦਵਾਈਆਂ ਲੈਂਦਾ ਜੀ।
ਅੱਛਾ, ਆਹ ਕੀ ਕਰਦੇ ਸੀ ਤੁਸੀਂ?
ਹਾਂਜੀ, ਅੰਗਰੇਜ਼ੀ। ਇਹ ਤਾਂ ਜੀ ਮੈਂ ਜਰਾਬਾਂ ਬੁਣਦੀ ਤੀ।
ਹਾਂ
ਇਹ ਸਲਾਈਆਂ ਗਿਲ ਬੁਣਦੇ ਆ ਜਿਸ ਤਰ੍ਹਾਂ ਜਰਾਬਾਂ ਉਹ।
ਹਾਂ, ਕਿਹਦੇ ਲਈ ਬੁਣਦੇ ਸੀ?
ਇਹ ਜਵਾਈ ਲਏ।
ਜਵਾਈ ਲਈ।
ਹਾਂਜੀ।
ਇੱਕ ਚਾਅ ਹੁੰਦਾ ਮਤਲਬ ਹੈ ਨਾ ਵੀ ਬੁਣਨ ਦਾ, ਹੈਂ?
ਹਾਂਜੀ ਹਾਂਜੀ ਹਾਂਜੀ।
ਸ਼ੁਰੂ ਤੋਂ ਹੀ ਹੈ?
ਹਾਂਜੀ, ਸਾਰਾ ਕੁਛ ਕਰਦੀ ਹਾਂ ਜੀ ਮੈਂ।
ਅੱਛਾ।
ਦਰੀਆਂ ਵੀ, ਮੰਜੇ ਵੀ ਬੁਣਦੀ ਹਾਂ, ਸਾਰਾ ਕੁਛ ਕਰ ਲੈਂਦੀ ਹਾਂ ਮੈਂ।
ਹੂੰ। ਬਾਪੂ ਲਈ ਕਿੰਨੇ ਕੁਛ ਬਣਿਆ ਹੋਇਆ?
ਬਾਪੂ ਲਈ ਤਾਂ ਜੀ, ਬਾਪੂ ਤਾਂ ਹੁਣ ਉੱਪਰ ਚਲਿਆ ਗਿਆ।
ਨਹੀਂ ਨਹੀਂ, ਬਾਪੂ ਜੀ ਤੁਹਾਡੇ ਘਰ ਵਾਲੇ।
ਹਾਂਜੀ ਹਾਂ।
ਅੱਛਾ, ਪਿਆਰ ਕਿੰਨਾ ਸੀ?
ਵਾਧੂ ਤਾਂ ਜੀ, ਫੌਜੀ ਤਾਂ ਜੀ।
ਹੈਂ, ਫੌਜੀ ਦਾ।
ਹਾਂਜੀ।
ਅੱਛਾ, ਫੌਜੀ ਸਾਹਿਬ ਜਦੋਂ ਡਿਊਟੀ ਤੋਂ ਘਰੇ ਆਉਂਦੇ ਸੀ, ਹੈਨਾ, ਤੇ ਚਾਅ ਹੁੰਦਾ ਸੀ ਨਾ ਮਿਲਣ ਦਾ?
ਹਾਂਜੀ, ਬਹੁਤ ਵਾਧੂ।
ਹੂੰ।
ਹਾਂਜੀ।
ਕੋਈ ਗੱਲ ਫੌਜੀ ਸਾਹਿਬ ਦੀ?
ਕੋਈ ਗੱਲ ਜੀ ਹੁਣ ਯਾਦ ਨਹੀਂ ਰਹੀਆਂ।
ਯਾਦਗਿਰੀ ਭੁੱਲ ਗਈ ਬਾਈ।
ਹਾਂਜੀ, 3-4 ਸਾਲ ਹੋ ਗਏ ਮੁੱਕੇ ਨੂੰ ਜੀ, ਭੁੱਲ ਗਿਆ ਹੁਣ।
ਹੂੰ ਹੂੰ।
ਹਾਂਜੀ।
ਅੱਛਾ, ਫੌਜੀ ਸਾਹਿਬ ਦਾਰੂ ਰਮ ਰੁਮ ਪੀਂਦੇ ਸੀ?
ਵਾਧੂ ਪੀਂਦਾ ਤਾ ਜੀ, ਪਰ ਪੀਂਦਾ ਸ਼ਾਮ ਨੂੰ ਤਾਂ ਜੀ।
ਹਾਂ ਹਾਂ।
ਹਾਂਜੀ, ਸ਼ਾਮ ਨੂੰ ਪੀਂਦਾ ਤਾ, ਪੀ ਜਾਂਦਾ ਤਾ, ਆਪਣੇ ਪੁਰਾਣੇ ਗਾਣੇ ਸੁਣਦਾ ਤਾ ਚਮਕੀਲੇ ਦੇ।
ਸ਼ਾਮ ਨੂੰ? ਹਾਂ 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 ਹਾਂ।
ਹਾਂਜੀ।
ਨਾਲ ਬੀਬੀ ਨੂੰ ਵੀ ਸੁਣਾਉਂਦਾ ਸੀ?
ਵਾਧੂ ਜੀ, ਬਹੁਤ।
ਹਾਂ, ਬੀਬੀ ਤਾਂ ਗੈਲ ਤੀ ਪੱਕੀ, ਗੈਲ ਤੇ ਬੀਬੀ ਲੱਗੀ ਵੀ ਪੱਕੀ ਗਾਣੇ ਸੁਣਨ।
ਕਿਵੇਂ? ਅੱਛਾ, ਤੁਸੀਂ ਸੁਣਦੇ ਹੋ?
ਹੋਰ। ਨਹੀਂ ਬਈ, ਅਸੀਂ ਤਾਂ ਸੁਣਦੇ ਨਹੀਂ ਹੈਗੇ, ਸਾਡੇ ਬਾਰੇ ਤਾਂ ਹੁਣ ਬੰਦ ਹੋ ਗਏ।
ਬੰਦ ਹੋ ਗਏ।
ਉਹ ਸਾਡੇ ਪਹਿਲੇ ਉਹਦੇ ਵਿੱਚ ਤੇ ਹੁਣ ਨਹੀਂ ਕੋਈ ਕਰਦਾ ਹੈਗਾ ਇਹੋ ਜਿਹੇ ਗਾਣੇ ਗਾਣੇ, ਹੁਣ ਤਾਂ ਸਿੱਧੇ ਚੱਲਦੇ ਆ, ਹੁਣ ਨਹੀਂ ਕਰਦੇ
ਕੀ ਕਿਹੜੇ ਚੱਲਦੇ ਨੇ ਹੁਣ ਸਿੱਧੇ?
ਭਾਈ। ਹੁਣ ਮੈਨੂੰ ਨਹੀਂ ਆਉਂਦੇ ਹੈਗੇ, ਉਹ ਆਉਂਦੀ ਆ, ਉਹ ਸੁਣਾਊਗੀ ਸਾਡੀ। ਹਾਂ, ਉਹ ਜਾਣਦੀ ਆ।
ਬੀਬੀਆਂ ਇਕੱਠੇ ਬੈਠਦੇ ਹੋ ਜਿਵੇਂ ਹੈ ਨਾ, ਪਹਿਲਾਂ ਸਾਰੇ ਹੁੰਦੇ ਸੀ ਨਾ ਵੀ ਪਰਿਵਾਰਿਕ ਬੈਠਦੇ ਸੀ, ਹੈਂ, ਵੀ ਇੱਕ ਪਿਆਰ ਹੁੰਦਾ ਸੀ ਸਾਰਿਆਂ 'ਚ, ਅੱਜ ਉਹ ਦਿਖਣ ਨੂੰ ਮਿਲਦਾ?
ਨਹੀਂ ਮਿਲਦਾ, ਨਹੀਂ, ਹੁਣ ਤਾਂ ਖੁਦ ਆਪਣੇ ਨਹੀਂ ਹੁੰਦੇ ਇਕੱਠੇ।
ਕੋਈ ਉਹ ਆ ਬਸ, ਕੋਈ ਆ ਹੁਣ ਪਹਿਲੀਆਂ ਚੋਂ ਕੋਈ ਉਹ,
ਹਾਂ, ਸੌ ਆਵਾਂ ਤੇ ਇੱਕ
ਹੂੰ
ਹੁਣ ਤਾਂ ਬਸ ਤੈਨੂੰ ਪਤਾ ਵੀ ਬਹੂਆਂ ਅੱਜ ਕੱਲ੍ਹ।
ਕਿੱਥੇ ਮਿਲਦੀਆਂ ਨੇ।
ਹਾਂ, ਬਹੂਆਂ ਇਕੱਠੀਆਂ ਹੋਣਗੀਆਂ ਤਾਂ ਚੁਗਲੀਆਂ, ਸੱਸਾਂ ਕੇ ਲੜਾਈਆਂ।
ਹੂੰ ਹਾਂ।
ਹਾਂਜੀ ਹਾਂਜੀ।
ਅੱਜ ਕਿੰਨਾ ਟਾਈਮ ਹੋ ਗਿਆ ਹੈ ਸਾਰੇ ਇਕੱਠੇ ਬੈਠੇ ਹੋ?
ਹਾਂਜੀ ਹਾਂ, ਬਹੁਤ ਦਿਨਾਂ ਬਾਅਦ ਬੈਠੇ ਆ ਬਈ।
ਹਾਂਜੀ, ਬਹੁਤ ਬਹੁਤ ਦਿਨ ਹੋ ਗਏ।
ਬਹੁਤ ਦਿਨ ਹੋ ਗਏ।
ਵੈਸੇ ਜੀ ਆਪਣੇ ਘਰਦਿਆਂ ਕੋਲ ਤਾਂ ਆਈ ਜਾਂਦੇ ਹਾਂ ਅਸੀਂ।
ਹੂੰ।
ਹਾਂਜੀ ਹਾਂਜੀ।
ਨਹੀਂ ਨਹੀਂ, ਉਹ ਤਾਂ ਆ ਜਾਂਦੇ ਆ, ਪਰ ਮੈਂ ਚਲੋ ਇਹ ਤਾਂ ਨਹੀਂ ਨੇੜੇ ਬੈਠਦੇ ਜਿਸ ਤਰ੍ਹਾਂ ਆਪਾਂ ਬੈਠਦੇ ਤੇ ਉਰੋਂ।
ਵੈਸੇ ਸਾਡਾ ਘਰ ਆ ਨਾ ਉਰੇ ਮੇਰੀ ਦਰਾਣੀ ਦਾ, ਉਰਾਂ ਆਉਂਦੀ ਓ ਰਹਿੰਦੀ ਹਾਂ ਮੈਂ।
ਅਸੀਂ ਤਾਂ ਬਥੇਰੇ ਬੈਠਦੇ ਤੇ ਇਕੱਠੇ ਹੋ ਕੇ।
ਹਾਂਜੀ, ਆ ਮੇਰੀ ਦਰਾਣੀ।
ਕਿਵੇਂ ਮਾਤਾ ਜੀ?
ਮੈਂ ਕਿਹਾ ਅਸੀਂ ਤਾਂ ਬਥੇਰਾ ਬੈਠਦੇ ਤੇ ਬਾਈ, ਹੁਣ 5-7 ਸਾਲ ਹੋ ਗਏ ਅਸੀਂ ਪਰਾਂ ਚਲੇ ਗਏ, ਹੁਣ ਇਕੱਠੇ ਨਹੀਂ ਹੁੰਦੇ। ਉੱਧਰਲਾ ਸਾਡਾ ਇਲਾਕਾ ਹੈ ਨਹੀਂ ਚੱਜ ਦਾ ਜਿੱਥੇ ਅਸੀਂ ਰਹਿੰਦੇ ਨੇ ਹੁਣ। ਆ ਹੁਣ ਨਹੀਂ ਉਰੇ ਇਕੱਠਾ ਹੁੰਦਾ ਕੋਈ ਵੀ।
ਪਿਆਰ ਯਾਦ ਕਰਦੇ ਹੋ ਵੀ ਹਾਂ ਯਾਰ ਉਹ ਪਿਆਰ ਵੀ ਇਕੱਠੇ ਬਹਿ ਕੇ ਹਨਾ ਨਜ਼ਾਰੇ ਜਿਹੜੇ ਹੁੰਦੀ ਗੱਲਾਂ ਹੁੰਦੀਆਂ ਸੀ, ਪਰ ਜੋ ਗੱਲਾਂ ਨਹੀਂ ਨਾ ਉਹ ਦਿਮਾਗ 'ਚ ਰਹਿ ਜਾਂਦੀਆਂ ਨੇ।
ਹਾਂਜੀ ਹਾਂਜੀ। ਹਾਂਜੀ, ਅਸੀਂ ਬਥੇਰਾ ਹੁਣ ਵੀ ਯਾਦ ਕਰਦੇ ਆ ਜਦ ਆਉਂਦੇ ਆ ਵੀ ਅਸੀਂ ਇੱਥੇ ਰਾਤ ਨੂੰ ਵੀ 11-11 ਵਜੇ ਤੱਕ ਬੈਠੇ ਰਹਿੰਦੇ ਤੇ ਵੀ ਹੁਣ ਕੋਈ ਦਿਨ ਮਾਰੀ ਬੈਠੀਆਂ ਦੀਆਂ ਨਹੀਂ ਵੀ ਕੋਈ ਨਹੀਂ ਕਰਦਾ ਹੁਣ ਇਸ ਤਰ੍ਹਾਂ ਦਾ ਪਿਆਰ। ਪਿਛਲਾ ਪਿਆਰ ਪਿਆਰ ਤਾਂ ਹੁਣ ਨਹੀਂ ਹੈਗਾ।
ਇਹ ਨਿਆਣਾ ਆ?
ਹਾਂ, ਮੁੰਡਾ ਪੋਤਾ। ਹਾਂਜੀ।
ਕਿੰਨਾ ਪਿਆਰ ਹੈ ਇਹਦੇ?
ਬਹੁਤ ਜ਼ਿਆਦਾ। ਦੱਸ ਦੇ ਕਿੰਨਾ ਪਿਆਰ ਕਰਦਾ ਬੀਬੀ ਨੂੰ? ਬਹੁਤ।
ਹਾਂ।
ਕਿੰਨਾ ਪਿਆਰ ਕਰਦਾ ਬੀਬੀ ਨੂੰ?
ਕਹਿੰਦੇ ਇੰਨਾ ਪਿਆਰ ਕਰਦਾ ਜੀ।
ਇੰਨਾ ਪਰ।
ਅੱਛਾ, ਬੀਬੀ ਤੈਨੂੰ ਕਿੰਨਾ ਪਿਆਰ ਕਰਦੀ ਹੈ?
ਬੀਬੀ ਵੀ ਕਰਦੀ ਹੈ।
ਹਾਂਜੀ, ਬੋਲੋ ਹਾਂਜੀ।
ਕਹਿੰਦੇ ਹਾਂਜੀ। ਇੱਧਰ ਨੂੰ ਹੋ ਕੇ ਦੱਸ, ਕਹਿੰਦੇ ਹਾਂਜੀ।
ਕਹਿੰਦੇ ਮਾਵਾਂ ਠੰਡੀਆਂ ਛਾਵਾਂ ਤੇ ਦਾਦੀਆਂ ਰੁੱਖਾਂ ਵਰਗੀਆਂ ਨੇ।
ਹਾਂਜੀ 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 ਹਾਂ।
ਆਹ ਨਾਲ ਗੱਲਬਾਤ ਕਰਨੀ ਆ। ਸਤਿ ਸ਼੍ਰੀ ਅਕਾਲ ਬਾਈ,
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ?
ਠੀਕ ਹੈ।
ਚੜ੍ਹਦੀ ਕਲਾ। ਗਾਣਾ ਸੁਣਾ ਦੇ ਯਾਰ, ਮੈਨੂੰ ਪਤਾ ਲੱਗਿਆ ਤਾਂ ਹਨਾ ਤੂੰ ਗਾਣਾ ਹੀ ਸੁਣਾਉਂਦਾ ਬੜੇ ਘੈਂਟ ਘੈਂਟ ਜੇ ਹੈਂ।
ਬੰਬੀਆ ਬੋਲੇ ਦੁਨੀਆ ਬੇਬੇ ਡਰਦੀ ਜੜਦੀ ਮੱਛਰ ਡਬਲਿਊ ਵਰਗੀ, ਚਾਹੇ ਗਰਮੀ ਚਾਹੇ ਸਰਦੀ, ਇੱਕ ਚੱਬਦਾ ਛੋਲੇ ਨੀ ਬੰਬੀਆ ਬੋਲੇ। SHSHDC ਨੀ ਬੰਬੀਆ ਬੋਲੇ, ਦੁਨੀਆ ਬੇਬੇ ਡਰਦੀ ਜੜਦੀ ਮੱਛਰ ਡਬਲਿਊ ਵਰਗੀ, ਚਾਹੇ ਗਰਮੀ ਚਾਹੇ ਸਰਦੀ, ਇਹ ਚੱਬਦਾ ਛੋਲੇ ਨੀ ਬੰਬੀਆ ਬੋਲੇ।
ਤੁਸੀਂ ਚੱਬਦੇ ਹੋ ਛੋਲੇ? ਹੈਂ?
ਔਰ
ਹੈਂ? ਖਾਂਦੇ ਹੋ?
ਉਹ ਕੀ ਨਾਮ ਹੈ ਤੇਰਾ?
ਪ੍ਰਭਜੋਤ।
ਮੈਨੂੰ ਤਾਂ ਤੂੰ ਹੀ ਤੇਜ਼ ਲੱਗੀ ਜਾਂਦਾ ਛੋਟਾ ਜਿਹਾ। ਸਕੂਲ ਜਾਂਦਾ?
ਹਾਂਜੀ।
ਕੀ ਕਰਦਾ? ਪੜ੍ਹਦਾ ਹੀ ਖੇਡਣ ਹੀ ਜਾਂਦਾ?
ਪੜ੍ਹਦਾ।
ਪੜ੍ਹਦਾ। ਕਿਹੜੀ ਕਲਾਸ 'ਚ ਪੜ੍ਹਦਾ?
ਪੰਜਵੀਂ।
ਪੰਜਵੀਂ 'ਚ? ਯਾਰ ਤੂੰ ਟਿੱਡਾ ਜਿਹਾ ਪੰਜਵੀਂ 'ਚ ਹੈ? ਹੈਂ, ਹਾਈਟ ਛੋਟੀ ਹੈ?
ਹਾਂਜੀ।
ਅੱਛਾ, ਹਾਈਟ ਛੋਟੀ ਹੈ। ਅੱਛਾ, ਮੈਂ ਇੱਕ ਗੱਲ ਪੁੱਛਾਂ, ਤੈਨੂੰ ਕਿੰਨੇ ਛੇੜਦੇ ਨੇ ਕਲਾਸ 'ਚ?
ਕੋਈ ਨਹੀਂ।
ਹੈਂ?
ਕੋਈ ਨਹੀਂ।
ਕੋਈ ਨਹੀਂ ਛੇੜਦੇ? ਅੱਛਾ, ਕੁੜੀਆਂ ਛੇੜਦੀਆਂ ਤੈਨੂੰ?
ਨਾ।
ਹੈਂ? ਨਾ ਛੇੜਦੀਆਂ? ਤੂੰ ਕਿਊਟ ਜਿਹਾ ਨਾ, ਤੂੰ ਟਿੱਡਾ ਜਿਹਾ, ਤੈਨੂੰ ਤਾਂ ਕਹਿੰਦੀ ਹੋਣਗੀਆਂ ਵੀ ਹਾਂ ਯਾਰ ਤੂੰ ਤਾਂ ਬੜਾ ਕਿਊਟ ਜਿਹਾ।
ਨਾ।
ਨਾ। ਅੱਛਾ, ਗਾਣੇ ਗੁਣੇ ਸੁਣਦਾ?
ਨਾ।
ਗਾਣੇ ਨੀ ਸੁਣਦਾ? ਤੇਰੇ ਨਾਲ ਦਾ ਤਾਂ ਗਾਣਾ ਸੁਣਾਉਂਦਾ ਸੀਗਾ।
ਨਾ।
ਅੱਛਾ, ਇੱਕ ਗੱਲ ਪੁੱਛਾਂ, ਯਾਰੀ ਦੋਸਤੀ ਹੈਗੀ? ਕਿਹਦੇ ਨਾਲ ਹੈ?
ਹੈ ਨਹੀਂ।
ਹੈਗੀ ਹੈ ਵੈਸੇ ਯਾਰੀ? ਯਾਰ ਹੈਗਾ ਕੋਈ ਤੇਰਾ ਇਹਨਾਂ ਚੋਂ?
ਨਾ।
ਕੋਈ ਯਾਰ ਨਹੀਂ ਹੈ? ਕਿਉਂ?
ਨਾ।
ਦੁਸ਼ਮਣ ਨੇ ਸਾਰੇ?
ਹਾਂ।
ਸਾਰੇ ਹੀ ਦੁਸ਼ਮਣ ਨੇ ਭਰਾਵਾ। ਕੀ ਨਾਮ ਹੈ ਤੇਰਾ?
ਸੁਖਮਨ ਸਿੰਘ ਨਹੀਂ।
ਸੁਖਮਨ ਸਿੰਘ।
ਹਾਂਜੀ।
ਅੱਛਾ, ਸੁਖਮਨ ਸਿੰਘ ਕਿਹੜੀ ਕਲਾਸ 'ਚ ਹੈ?
ਜੀ, ਛੇਵੀਂ ਚ ਹਾਂ।
ਛੇਵੀਂ 'ਚ ਹੈ।
ਹਾਂਜੀ।
ਅੱਛਾ ਸੁਖਮਨ ਸਿੰਘ, ਵੱਡੇ ਹੋ ਕੇ ਸੋਚਿਆ ਕੀ ਕਰਨਾ ਆ?
ਬਾਕੀ ਕਰ ਲੈ ਜੋ ਕਰਨਾ ਹੋਏਗਾ, ਬਾਕੀ ਮਾਂ ਬਾਪ ਦੀ ਮਰਜ਼ੀ।
ਮਾਂ ਬਾਪ ਦੀ ਮਰਜ਼ੀ।
ਹਾਂਜੀ।
ਹੁਣ ਸੋਚਿਆ ਵੀ ਮੈਂ ਫੌਜ 'ਚ ਜਾਣਾ, ਪੁਲਿਸ 'ਚ ਜਾਣਾ ਜਾਂ ਫਿਰ ਦੇਸ਼ ਵਾਸਤੇ ਕੁਝ ਕਰਨਾ ਜਾਂ ਫਿਰ ਮੈਂ ਬਾਹਰ ਜਾਣਾ ਹੈ? ਅੱਜ ਕੱਲ੍ਹ ਬੱਚੇ ਹੁੰਦੇ ਨਾ ਵੀ ਬਾਹਰ ਚੱਲ ਜਾਂਦੇ, ਕੈਨੇਡਾ ਲੰਘ ਗਿਆ ਕੋਈ, ਅਮਰੀਕਾ ਲੰਘ ਗਿਆ।
ਬਾਹਰ ਤਾਂ ਵੈਸੇ ਜਾਣਾ ਹੀ ਹੈਗਾ, ਉਰੀ ਕੰਮ ਕਰਨਾ ਵੈਸੇ ਤਾਂ। ਹਾਂਜੀ।
ਅੱਛਾ, ਇੱਥੇ ਪੰਜਾਬ 'ਚ ਹੀ ਰਹਿਣਾ?
ਹਾਂਜੀ।
ਮੰਮੀ ਡੈਡੀ ਕੋਲ?
ਹਾਂਜੀ।
ਜਿਹੜੇ ਬੱਚੇ ਅੱਜ ਕੱਲ੍ਹ ਪੰਜਾਬ ਛੱਡ ਕੇ ਚੱਲ ਜਾਂਦੇ ਨੇ, ਮੰਮੀ ਡੈਡੀ ਕੋਲੋਂ ਦੂਰ ਚੱਲ ਜਾਂਦੇ ਆ, ਕੀ ਲੱਗਦਾ ਜਾਣਾ ਚਾਹੀਦਾ?
ਨਾ ਜੀ, ਵੈਸੇ ਮਾਂ ਬਾਪ ਇਕੱਲੇ ਰਹਿ ਜਾਂਦੇ ਨੇ ਪੁੱਤ, ਉੱਥੇ ਕੰਮ ਕਰਦੇ ਰਹਿੰਦੇ ਨੇ, ਉਹਨਾਂ ਨੂੰ ਵੀ ਉੱਥੇ ਚੱਜ ਦੀ ਕੋਈ ਨੌਕਰੀ ਨਹੀਂ ਮਿਲਦੀ। ਜਿਹੜੇ ਆਪਾਂ ਉਰੇ ਕੰਮ ਕਰਦੇ ਹਾਂ, ਉਹੀ ਨੌਕਰੀ ਉਹਨਾਂ ਨੂੰ ਉੱਥੇ ਕਰਨੀ ਪੈਂਦੀ ਹੈ, ਤਾਂ ਸਾਨੂੰ ਬਾਹਰ ਨਹੀਂ ਜਾਣਾ ਚਾਹੀਦਾ ਜ਼ਿਆਦਾਤਰ।
ਬਾਹਰ ਨਹੀਂ ਜਾਣਾ ਚਾਹੀਦਾ।
ਹਾਂਜੀ।
ਅੱਛਾ, ਤੂੰ ਜਾਏਂਗਾ ਤਾਂ ਨਹੀਂ ਪੱਕਾ ਦੇਖ ਲੈ।
ਨਾ ਜੀ, ਮੈਂ ਜਾਂਦਾ ਨਹੀਂ ਬਾਹਰ ਜੀ, ਨਾ ਜਾਂਦਾ ਨਹੀਂ ਜੀ ਬਾਹਰ ਮੈਂ।
ਬਾਹਰ ਨਹੀਂ ਜਾਂਦਾ।
ਹਾਂਜੀ।
ਅੱਛਾ, ਜੇ ਗੱਲ ਕਰਾਂ ਹਨਾ ਵੀ ਯਾਰੀ ਦੋਸਤੀ ਨੂੰ ਕਿਵੇਂ ਦੇਖਦਾ ਹਨਾ, ਤੂੰ ਛੋਟਾ ਹੀ ਆ, ਤੇਰੇ ਯਾਰ ਬੜੇ ਨੇ ਹੋਣਗੇ ਹਨਾ?
ਹਾਂਜੀ ਜੀ, ਬਹੁਤ ਨੇ।
ਹੈਗੇ ਨੇ?
ਹਾਂਜੀ।
ਅੱਜ ਕੱਲ੍ਹ ਕੀ ਲੱਗਦਾ, ਮਤਲਬ ਲਈ ਨੇ ਕਿ ਹਾਂ ਵੀ ਸਾਰੇ ਵਧੀਆ ਨੇ ਯਾਰ ਦੋਸਤ?
ਮੇਰੇ ਵਾਸਤੇ ਦੋ ਹੀ ਦੋਸਤ ਨੇ ਵਧੀਆ ਨੇ, ਬਾਕੀ ਤਾਂ ਜੀ ਦੁਸ਼ਮਣ ਨੇ ਖੜ੍ਹ ਜਾਂਦੇ ਨੇ। ਜੇ ਆ ਜਾਂਦੇ ਨੇ ਕੋਈ ਮੇਰੇ ਲੜਾਈ ਪੈ ਜਾਂਦੀ ਆ, ਭੱਜ ਜਾਏਂਗੇ, ਸਿਰਫ ਉਹ ਦੋ ਖੜ੍ਹੇ ਰਹਿੰਦੇ ਨੇ।
ਤੇਰੀ ਵੀ ਲੜਾਈ ਪੈਂਦੀ ਹੈ ਯਾਰ?
ਹਾਂਜੀ।
ਹੈਂ?
ਹਾਂਜੀ।
ਕਿੱਦਾਂ ਦੀ ਲੜਾਈਆਂ ਪੈਂਦੀਆਂ ਤੇਰੀ?
ਊਂ ਚੱਲ ਜਾਂਦੇ ਆ ਛੱਪੜ ਥੁੱਪੜ, ਬਾਕੀ ਇੱਟਾਂ ਉੱਟਾਂ ਹੀ ਆ ਬਸ, ਫਿਰ ਹੋਰ ਅੱਗਾ ਨਹੀਂ ਹੁੰਦਾ ਹੈਗਾ ਕੁਛ।
ਇੱਟਾਂ ਉੱਟਾਂ ਚੱਲ ਜਾਂਦੀਆਂ?
ਹਾਂਜੀ।
ਦੇਖ ਲੈ ਇੱਟਾਂ ਕਿਤੇ ਮੈਂ ਕਿਸੇ ਹੋਰ ਤੇ ਨਾ ਚਲਾਈ ਇਹ ਯਾਰ ਇੱਟਾਂ। ਵੈਸੇ ਇੱਕ ਗੱਲ ਦੱਸ, ਲੜਨੀ ਚੰਗੀ ਗੱਲ ਹੁੰਦੀ ਆ?
ਨਹੀਂ, ਪੰਗੇ ਮੈਡਮ ਨੂੰ ਵੀ ਪਤਾ ਹੀ ਆ, ਦੂਏ ਬੱਚੇ ਪੰਗੇ ਲੈਂਦੇ ਆ।
ਨਹੀਂ, ਵੈਸੇ ਅਸਲ 'ਚ ਲੜਨੀ ਚੰਗੀ ਗੱਲ ਆ ਵੀ ਆਪਾਂ ਹੈ ਨਾ ਵੀ ਲੜਦੇ ਰਹਿੰਦੇ ਆ, ਹੈਂ ਆਪਣੇ 'ਚ ਪਿਆਰ ਹੋਣਾ ਚਾਹੀਦਾ ਵੀ ਹਾਂ ਠੀਕ ਹੈ ਵੀ ਜੇ ਬੰਦਾ ਕਿਸੇ ਗਲਤ ਥਾਂ ਜਾ ਰਿਹਾ ਫਿਰ ਆਪਾਂ ਉਹਨੂੰ ਚੰਗੀ ਥਾਂ ਕਰੀਏ।
ਵੈਸੇ ਜੀ ਹਾਂ, ਤੁਹਾਨੇ ਗੱਲ ਤਾਂ ਠੀਕ ਆਈ ਹੈ, ਪਰ ਉਹ ਮੰਨਦੇ ਨਹੀਂ ਹੈ ਜੀ। ਮੈਡਮ ਨੇ ਇੰਨੀ ਵਾਰ ਸਮਝਾ ਲਏ ਤਾਂ ਵੀ ਨਹੀਂ ਮੰਨਦੇ ਉਹ।
ਹਾਂਜੀ।
ਅੱਛਾ, ਮੰਮੀ ਡੈਡੀ ਲਈ ਤੂੰ ਕਹਿ ਰਿਹਾ ਸੀਗਾ ਹੈ ਨਾ ਵੀ ਮੰਮੀ ਡੈਡੀ ਕੋਲ ਲੈਣਾ ਹੈ, ਅਸਲ ਮੰਮੀ ਡੈਡੀ ਦਾ ਪਿਆਰ ਕੀ ਹੁੰਦਾ?
ਮੰਮੀ ਡੈਡੀ ਦਾ ਪਿਆਰ ਜੀ ਰੱਬ ਦਾ ਰੂਪ ਹੁੰਦਾ।
ਰੱਬ ਦੇ ਰੂਪ ਹੁੰਦੇ ਨੇ।
ਹਾਂਜੀ, ਜਿਹੜੇ ਜੀ ਬਾਕੀ ਅਨਾਥ ਨੇ ਉਹਨਾਂ ਨੂੰ ਪੁੱਛ ਕੇ ਦੇਖੋ ਜੀ ਮੰਮੀ ਡੈਡੀ ਦਾ ਪਿਆਰ ਕੀ ਹੁੰਦਾ ਜੀ। ਬਾਕੀ ਰੱਬ ਕਿਸੇ ਨਾਲ ਭਲੀ ਐਸਾ ਨਾ ਕਰਾ ਕਿ ਮੰਮੀ ਡੈਡੀ ਕਿਸੇ ਦੇ ਨਾ ਹੋਵਾ।
ਅੱਛਾ, ਮੰਮੀ ਡੈਡੀ, ਮੰਮੀ ਜ਼ਿਆਦਾ ਪਿਆਰ ਕਰਦੀ ਕਿ ਡੈਡੀ?
ਦੋਨੇ ਹੀ, ਦੋਨੇ।
ਦੋਨੇ ਪਿਆਰ ਕਰਦੇ। ਸੋ ਹਨਾ ਵੀ ਬੱਚਾ ਬਹੁਤ ਇਮੋਸ਼ਨਲੀ ਹੋ ਗਿਆ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਜੀ?
ਸ਼ਾਬਾਸ਼, ਬਹੁਤ ਵਧੀਆ ਬੱਚੇ ਨੂੰ ਪਿਆਰ ਦੇ ਆ, ਮੈਂ ਟੌਰ ਗੈਲ ਬੈਠੇ ਕਰਦੇ।
ਹੈਂ? ਹਾਂ, ਕਿੰਨਾ ਪਿਆਰ ਹੈ ਬੱਚੇ ਨਾਲ?
ਠੀਕ ਹੈ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹੈਂ? ਬਾਪੂ ਜੀ
ਛੋਟਾ ਜਿਹਾ ਹੁੰਦਾ ਤਾਂ ਇਹ ਜਦ ਘਰਾਂ ਤੁਰ ਕੇ ਆਇਆ, ਕਹਿੰਦਾ ਬਾਬਾ ਜੀ ਮੈਂ ਆਪਣੇ ਘਰਾਂ ਅਖੰਡ ਪਾਠ ਰਖਾਇਆ, ਤੁਸੀਂ ਮੱਥਾ ਟੇਕਣ ਵਾਸਤੇ ਆਇਓ, ਤੇ ਮੈਂ ਚਲੇ ਗਿਆ। ਜਿੰਨਾ ਵੀ ਹੋਇਆ ਇਸ ਨੂੰ ਸਤਿਕਾਰ ਕਰਿਆ।
ਬਾਪੂ ਜੀ, ਅਸਲ 'ਚ ਬੱਚੇ ਕਹਿੰਦੇ ਰੱਬ ਦਾ ਰੂਪ ਹੁੰਦੇ ਨੇ।
ਇਹ ਤਾਂ ਕਹਿੰਦੇ ਹੈ, ਜਿੰਨਾ ਪਿਆਰ ਦੇ ਲਓ ਤਾਂ ਉਤਨਾ ਜ਼ਿਆਦਾ ਪਿਆਰ ਵੱਧਦਾ, ਜੇ ਨਹੀਂ ਦਿੰਦੇ ਹੈ ਤਾਂ ਇੱਕ ਥੱਪੜ ਮਾਰਦੇ ਤਾਂ ਦੁਬਾਰਾ ਮੁੜ ਕੇ ਮੇਰੇ ਲਵੇ ਨਹੀਂ ਆਏਗਾ। ਤਾਂ ਪਿਆਰ ਰੱਬ ਦਾ ਰੂਪ ਨਹੀਂ ਹੁੰਦਾ, ਰੱਬ ਬੰਦੇ ਕੇ ਅੰਦਰ ਰੱਬ ਹੈ।
ਬਹਿ ਜਾ ਕਿ ਦੁਬਾਰੇ ਨੰਬਰ ਲਵਾਉਣਾ। ਉਹ ਬੈਠਾ ਤਾਂ ਜੇ ਆਈ ਉਈ ਜੇ ਬੈਠਣ ਜੋਗਾ ਛੱਡਿਆ ਹੋਵੇ।
ਕੀ ਗੱਲ ਆਈ ਉਈ, ਇਹ ਕਿਉਂ ਨਹੀਂ ਬੈਠਣ ਜੋਗਾ ਛੱਡਿਆ ਤੈਨੂੰ?
ਗਾਂਧੀ ਫਿਲਮ 'ਚ ਕਹਿੰਦਾ।
ਗਾਂਧੀ ਫਿਲਮ 'ਚ ਕਹਿੰਦਾ। ਦੇਖਦਾ ਆ ਫਿਲਮਾਂ?
ਹਾਂਜੀ।
ਵਧੀਆ ਲੱਗਦੀਆਂ ਨੇ?
ਹਾਂਜੀ।
ਕਿਹਦੀ ਵਧੀਆ, ਦੇਵ ਖਰੋੜ ਦੀ ਲੱਗਦੀ ਹੈ?
ਨਾ ਜੀ, ਗਾਂਧੀ ਦੀ।
ਗਾਂਧੀ ਦੇਵ ਖਰੋੜ ਹੀ ਆ।
ਇੰਨਾ ਨਹੀਂ ਪਤਾ ਮੈਨੂੰ ਉਹਦੇ ਬਾਰੇ।
ਇੰਨਾ ਨਹੀਂ ਪਤਾ, ਪਰ ਉਹ ਐਕਟਰ ਘੈਂਟ ਆ?
ਹਾਂਜੀ।
ਕਿੰਨਾ ਘੈਂਟ ਲੱਗਦਾ?
ਬਹੁਤ।
ਬਹੁਤ।
ਹਾਂਜੀ।
ਜੇ ਉਹਨੂੰ ਕੁਝ ਕਹਿਣਾ ਹੋਏ ਕੀ ਕਹੇਂਗਾ?
ਮੈਂ ਕਹੂੰਗਾ ਕਿ ਹੋਰ ਵਧੀਆ ਫਿਲਮਾਂ ਬਣਾਓ, ਬਹੁਤ ਵਧੀਆ ਜ਼ਿਆਦਾ ਬਣਾਓ ਤੇ ਬਹੁਤ ਉਚਾਈਆਂ 'ਤੇ ਛੂਓ।
ਉਚਾਈਆਂ ਤੇ ਛੂਓ।
ਹਾਂਜੀ।
ਦੇ ਭਾਜੀ ਫਿਰ ਸੁਣ ਲਓ ਹੈਂ, ਤੁਹਾਡੀ ਬੱਚਾ ਤਾਰੀਫ ਕਰੀ ਜਾਂਦਾ, ਫਿਰ ਚੱਕ ਦੋ ਮੈਂ ਕਹਿੰਦਾ ਕੰਮ, ਹੈ ਨਾ?
ਹਾਂਜੀ।
ਬਲੈਕੀਆ 2 ਆ ਰਹੀ ਹੈ।
ਸੱਚੀ?
ਹਾਂ।
ਫਿਰ ਮੈਂ ਦੇਖੂੰਗਾ।
ਦੇਖੇਗਾ?
ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਵੀਰੇ।
Thank you.
ਤੇ ਅੱਗੇ ਅਸੀਂ ਹੋਰ ਪਿੰਡ ਵੀ ਲੈ ਕੇ ਆਵਾਂਗੇ, ਗੱਲਬਾਤ ਕਰਾਵਾਂਗੇ ਤੁਹਾਨੂੰ ਪਿੰਡੋਂ ਪਿੰਡ 'ਚ। ਮੈਨੂੰ ਦਿਓ ਇਜਾਜ਼ਤ, ਫੇਰ ਲੈ ਕੇ ਆਵਾਂਗੇ ਤੁਹਾਡਾ ਆਪਣਾ ਸ਼ੋਅ ਪਿੰਡੋਂ ਪਿੰਡ।